ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗੱਲ ਕਰਾਂਗੇ ਪੰਚਾਇਤੀ ਚੋਣਾਂ ਨੂੰ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਚਾਰੇ ਪਾਸੇ ਹਾਹਾਕਾਰ ਮਚੀ ਹੋਈ ਹੈ, ਪਰ ਉੱਥੇ ਹੀ ਕਈ ਅਜਿਹੇ ਪਿੰਡ ਨੇ ਜਿੱਥੇ ਕਿ ਸਰਪੰਚਾਂ ਦਾ ਸੌਦਾ ਹੋਇਆ। ਜੀ ਹਾਂ, ਗਿੱਦੜਬਾਹਾ ਦੇ ਨੇੜਲੇ ਪਿੰਡ ਦੇ ਵਿੱਚੋਂ ਇੱਕ ਖਬਰ ਸਾਹਮਣੇ ਆਈ, ਜਿੱਥੇ ਕਿ ਸਾਢੇ ਪੈਂਤੀ ਲੱਖ ਰੁਪਏ ਦੇ ਵਿੱਚ ਸਰਪੰਚ ਦਾ ਸੌਦਾ ਕੀਤਾ ਗਿਆ। ਦੂਜੇ ਪਾਸੇ ਗੁਰਦਾਸਪੁਰ ਦੇ ਮਾਮਲੇ ਨੇ ਤਾਂ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ ਉੱਥੇ ਦੋ ਕਰੋੜ ਰੁਪਈਆ ਜਿਹੜੇ ਕਿ ਸਰਪੰਚ ਦੀ ਬੋਲੀ ਲੱਗੀ ਹੈ। ਇਸ ਤਰੀਕੇ ਦੇ ਨਾਲ ਜਿਹੜੇ ਕਿ ਸਰਪੰਚੀ ਦੀਆਂ ਚੋਣਾਂ ਕਾਫੀ ਜਿਹੜੇ ਕਿ ਸਰਗਰਮ ਨਜ਼ਰ ਆ ਰਹੇ ਨੇ। ਪਰ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਐਮਐਲਏ ਇੰਦਰਜੀਤ ਕੌਰ ਮਾਨ ਦੇ ਹਲਕਾ ਨਕੋਦਰ ਦੀ, ਤਾਂ ਉੱਥੇ ਪਿੰਡ ਤਲਵਣ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਹੈ, ਜਿਸ ਨੇ ਕਿ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਿਆ ਗਿਆ। ਅਤੇ ਇਸ ਪਿੰਡ ਦੇ ਬਾਰੇ ਅਸੀਂ ਹੋਰ ਜਾਣਕਾਰੀ ਹਾਸਲ ਕਰਾਂਗੇ। ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਪੱਤਰਕਾਰ ਗੁਰਪ੍ਰੀਤ ਸਿੰਘ ਰੰਧਾਵਾ ਜੀ। ਜਾਣਦੇ ਹਾਂ ਉਹਨਾਂ ਤੋਂ ਕਿ ਸਰਬਸੰਮਤੀ ਦੇ ਨਾਲ ਪਿੰਡ ਦੇ ਵਿੱਚ ਪੰਚਾਇਤ ਚੁਣੀ ਹੈ, ਕਿੱਦਾਂ ਦਾ ਹਾਲ ਹੈ ਤੇ ਕਿਸ ਤਰੀਕੇ ਦੇ ਜਿਹੜਾ ਲੋਕਾਂ ਦੇ ਵਿੱਚ ਖੁਸ਼ੀ ਦਾ ਜਿਹੜਾ ਮਾਹੌਲ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ।
ਕਿਉਂਕਿ ਪਹਿਲਾਂ ਤਾਂ ਮੇਨ ਗੱਲ ਇਹ ਸੀ ਵੀ ਸਰਬਸੰਮਤੀ ਜਦੋਂ ਸ਼ੁਰੂ ਹੋਈ ਆ, ਥੋੜ੍ਹੀ ਥੋੜ੍ਹੀ ਦਿੱਕਤ ਆਉਂਦੀ ਸੀ, ਕਿਉਂਕਿ ਬਹੁਤ ਵੱਡਾ ਪਿੰਡ ਹੈ, ਮਤਲਬ ਕਹਿ ਲਈਏ ਦੁਆਬੇ ਦਾ ਸਭ ਤੋਂ ਵੱਡਾ ਪਿੰਡ ਮੰਨਿਆ ਜਾਂਦਾ ਹੈ, ਜਿਹਦੇ ਵਿੱਚ ਸਰਬਸੰਮਤੀ ਹੋਣਾ ਹੀ ਮਤਲਬ ਨਾਂ ਲੈਣਾ ਹੀ ਬਹੁਤ ਵੱਡੀ ਗੱਲ ਬਣਦੀ ਸੀ।
ਜੀ।
ਪਰ ਇਸ ਪਿੰਡ ਦੇ ਵਿੱਚ ਸਰਬਸੰਮਤੀ ਹੋਣਾ ਇੱਕ ਚੀਜ਼ ਦਾ ਸਿੱਧਾ ਸਿੱਧਾ ਪ੍ਰਤੀਕ ਹੈ ਵੀ ਇਸ ਪਿੰਡ ਦੇ ਵਿੱਚੋਂ ਇੱਕ ਪਾਰਟੀ ਬਾਜੀ ਨੂੰ ਛੱਡ ਕੇ ਇੱਕ ਭਾਈਚਾਰਕ ਸਾਂਝ ਵਧਾਉਣ ਦਾ ਜਿਹੜਾ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ।
ਜੀ ਰੰਧਾਵਾ ਜੀ, ਦੇਖਿਆ ਜਾਂਦਾ ਕਿ ਪੰਚਾਇਤੀ ਚੋਣ ਨੂੰ ਲੈ ਕੇ ਹਮੇਸ਼ਾ ਹੀ ਜਿਹੜਾ ਕਿ ਚਾਰੇ ਪਾਸੇ ਮਾਹੌਲ ਜਿਹੜਾ ਸਰਗਰਮ ਹੋ ਜਾਂਦਾ ਆ, ਤੇ ਇਸ ਵਾਰ ਐਲਾਨ ਵੀ ਹੋਇਆ ਸੀ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਬਣਦੀ ਹੈ ਉਹਨਾਂ ਨੂੰ ਇਨਾਮ ਵੀ ਦਿੱਤਾ ਜਾਵੇਗਾ।
ਜੀ
ਜੇਕਰ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਕਈ ਜਿਹੜੇ ਇੱਥੇ ਸਰਪੰਚ ਰਹਿ ਚੁੱਕੇ ਨੇ, ਤਾਂ ਪਿੰਡ ਦੀ ਨੁਹਾਰ ਦੀ ਗੱਲ ਕਰੀ ਜਾਵੇ ਤਾਂ ਨਵੇਂ ਸਰਪੰਚ ਦਾ ਕੀ ਕਹਿਣਾ?
ਜੀ ਹਾਂ, ਮੇਨ ਗੱਲ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਪੁਰਾਣੇ ਸਰਪੰਚ ਦੀ ਗੱਲ ਕਰੂੰਗਾ, ਸਰਪੰਚ ਬਲਵਿੰਦਰ ਸਿੰਘ ਦੀ, ਕਿਉਂਕਿ ਜਿਨ੍ਹਾਂ ਵੱਲੋਂ ਇਹ ਉਪਰਾਲਾ ਉਲੀਕਿਆ ਗਿਆ ਸੀ ਸਰਬਸੰਮਤੀ ਨੂੰ ਲੈ ਕੇ, ਕਿਉਂਕਿ ਦਸ ਸਾਲ ਤੋਂ ਲਗਾਤਾਰ ਇੱਕੋ ਹੀ ਸਰਪੰਚ ਪਿੰਡ ਤਲਵਣ ਦੇ ਉੱਤੇ ਕਾਬਜ਼ ਸੀ, ਜਿਨ੍ਹਾਂ ਨੇ ਕੰਮ ਕੀਤਾ ਬਹੁਤ ਵਧੀਆ ਕੰਮ ਕੀਤੇ ਹੋਏ ਸੀਗੇ।
ਜੀ। ਜੀ।
ਪਰ ਇਸ ਵਾਰ ਉਹਨਾਂ ਵੱਲੋਂ ਇੱਕ ਨਵਾਂ ਉਪਰਾਲਾ ਕਰਨਾ, ਸਰਬਸੰਮਤੀ ਨੂੰ ਲੈ ਕੇ ਪਿੰਡ ਦੇ ਵਿੱਚ ਇਕੱਠ ਕਰਨਾ, ਉਹ ਬਹੁਤ ਸ਼ਲਾਘਾਯੋਗ ਕੰਮ ਸੀ।
ਹੂੰ।
ਤੇ ਦੂਜੀ ਗੱਲ ਇਹ ਸੀ ਵੀ ਨਵੇਂ ਸਰਪੰਚ ਦੇ ਬਣਨ ਦੇ ਨਾਲ ਇਹ ਚੀਜ਼ ਜ਼ਰੂਰ ਆ ਵੀ ਭਾਈਚਾਰਕ ਸਾਂਝ ਵਧੂਗੀ, ਕੋਈ ਵੀ ਆਪਸੀ ਜਿਹੜੀ ਖਟਾਸ ਆ ਉਹ ਘਟੂਗੀ। ਸਭ ਤੋਂ ਵੱਡੀ ਗੱਲ ਆ ਵੀ ਪਿੰਡ ਤਲਵਣ ਦੇ ਵਿੱਚ ਪਰਚਾ ਰਹਿਤ ਪਿੰਡ ਹੋਊਗਾ। ਪਿੰਡ ਦੇ ਵਿੱਚ ਕੋਈ ਵੀ ਨਜਾਇਜ਼ ਪਰਚਿਆਂ ਨੂੰ ਲੈ ਕੇ ਜਾਂ ਕਿਸੇ ਵੀ ਤਰੀਕੇ ਦੀ ਗੰਦੀ ਰਾਜਨੀਤੀ ਜਿਹੜੀ ਖੇਡ ਆ ਲਗਭਗ ਉਹ ਕਿਤੇ ਨਾ ਕਿਤੇ ਖਤਮ ਜ਼ਰੂਰ ਹੋ ਜਾਊਗੀ।
ਜੀ ਜੀ ਰੰਧਾਵਾ ਜੀ, ਇੱਕ ਗੱਲ ਹੋਰ ਵੀ ਕਰਾਂਗੇ, ਲਗਾਤਾਰ ਦੇਖਿਆ ਜਾ ਰਿਹਾ ਕਿ ਕਈ ਪਿੰਡਾਂ ਦੇ ਵਿੱਚ ਅਜਿਹਾ ਮਾਹੌਲ ਹੈ ਜਿੱਥੇ ਸਰਪੰਚ ਦੀ ਬੋਲੀ ਲਗਾਈ ਜਾ ਰਹੀ ਹੈ, ਕਿਉਂਕਿ ਗੁਰਦਾਸਪੁਰ ਦੇ ਵਿੱਚ ਤਾਂ ਦੋ ਕਰੋੜ ਤੱਕ ਜਿਹੜੀ ਕਿ ਬੋਲੀ ਲੱਗ ਚੁੱਕੀ ਹੈ।
ਜੀ।
ਅਜਿਹੀਆਂ ਜਿਹੜੀਆਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਖਬਰਾਂ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਆ?
ਮੈਮ ਦੇਖੋ, ਬਿਲਕੁਲ ਖਬਰਾਂ ਸੁਣਦੇ ਹਾਂ ਕਿਤੇ ਦੋ ਕਰੋੜ ਦੀ ਬੋਲੀ ਲੱਗੀ ਆ, ਕਿਤੇ ਪੈਂਤੀ ਲੱਖ ਦੀ ਬੋਲੀ ਲੱਗੀ। ਬੋਲੀ ਸਾਡੇ ਪਿੰਡ 'ਚ ਵੀ ਜ਼ਰੂਰ ਲੱਗੀ ਆ, ਪਰ ਬੋਲੀ ਲੱਗੀ ਐਨ ਆਰ ਆਈਆਂ ਦੇ ਵੱਲੋਂ।
ਜੀ।
ਐਨ ਆਰ I ਵੱਲੋਂ ਬੋਲੀ ਕੀ ਲੱਗੀ ਆ ਵੀ ਐਨ ਆਰ I ਕਹਿ ਰਿਹਾ ਵੀ ਸਰਬਸੰਮਤੀ ਕਰੋ ਤੇ ਅਸੀਂ ਤੁਹਾਡੇ ਲਈ ਖੜੇ ਹਾਂ, ਤੁਹਾਡੇ ਲਈ ਸਪੋਰਟ ਕਰ ਰਹੇ ਹਾਂ, ਕਿਉਂਕਿ ਮੇਨ ਗੱਲ ਇਹ ਆ ਵੀ ਪੰਚਾਇਤ ਵੱਲੋਂ ਜਿਹੜਾ ਪੈਸਾ ਸਰਕਾਰ ਵੱਲੋਂ ਤਾਂ ਆਉਣਾ ਹੀ ਆਉਣਾ ਆ, ਪਰ ਐਨ ਆਰ ਆਈਆਂ ਨੇ ਬਹੁਤ ਵੱਡੇ ਲੈਵਲ 'ਤੇ ਜਿਹੜੀ ਪਿੰਡ ਤਲਵਣ ਦਾ ਜਿਹੜਾ ਸਾਥ ਆ ਮੈਂ ਉਹ ਦੇਣ ਸ਼ੁਰੂ ਕਰ ਦਿੱਤਾ ਆ। ਤੇ ਘੱਟੋ ਘੱਟ ਮੈਨੂੰ ਹੀ ਘੱਟੋ ਘੱਟ ਕਾਫੀ ਦਸ ਪੰਦਰਾਂ ਕਾਲਾਂ ਆ ਚੁੱਕੀਆਂ ਜਿਨ੍ਹਾਂ ਨੇ ਕਿਸੇ ਨੇ ਲੱਖ ਰੁਪਈਆ, ਕਿਸੇ ਨੇ ਡੇਢ ਲੱਖ ਰੁਪਈਆ, ਕਿਸੇ ਨੇ ਦੋ ਲੱਖ ਰੁਪਈਆ ਪਿੰਡ ਨੂੰ ਅਨਾਉਂਸ ਕਰਵਾਇਆ ਹੋਇਆ।
ਜੀ।
ਜੀ।
ਕਿੱਦਾਂ ਦਾ ਮਾਹੌਲ ਹੈ ਜੀ ਇਸ ਵਕਤ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤ ਜਿਹੜੀ ਚੁਣੀ ਗਈ ਹੈ?
ਜੀ, ਮਾਹੌਲ ਬਹੁਤ ਵਧੀਆ ਹੈ, ਕਿਉਂਕਿ ਮੇਨ ਗੱਲ ਇਹ ਆ ਜੀ, ਰਾਤੀ ਮੇਰੀ ਇੱਕ ਵੀਡੀਓ ਮੈਂ ਪਾਈ ਸੀ ਜਿਹਦੇ ਵਿੱਚ ਇੱਕ ਗੱਲ ਸੀ ਵੀ ਸੁਨਹਿਰੀ ਅੱਖਰਾਂ ਦੇ ਵਿੱਚ ਪਿੰਡ ਤਲਵਣ ਦਾ ਕਿਤੇ ਨਾ ਕਿਤੇ ਨਾਮ ਆਊਗਾ, ਇਸ ਵਾਰ ਤਾਂ ਆ ਗਿਆ ਆ, ਕਿਉਂਕਿ ਸਭ ਤੋਂ ਵੱਡੇ ਸਰਦਾਰ ਬਲਵਿੰਦਰ ਸਿੰਘ ਜਿਹੜੇ ਸਾਡੇ ਸਾਬਕਾ ਸਰਪੰਚ ਨੇ, ਉਹਨਾਂ ਦਾ ਨਾਮ ਇਸ ਚੀਜ਼ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਮੋਹਰੀ ਆ, ਕਿਉਂਕਿ ਉਹਨਾਂ ਨੇ ਇੱਕ ਵੱਡੀ ਪਹਿਲ ਕੀਤੀ ਸੀ ਸਰਬਸੰਮਤੀ ਨੂੰ ਲੈ ਕੇ। ਤੇ ਸੋ ਮਾਹੌਲ ਇਸ ਟਾਈਮ ਬਹੁਤ ਵਧੀਆ, ਲਗਭਗ ਸਾਡੇ ਪਿੰਡ 'ਚ ਦੀਵਾਲੀ ਆ ਚੁੱਕੀ ਹੈ ਜੀ।
ਜੀ।
ਇੱਕ ਮਹੀਨਾ ਪਹਿਲਾਂ ਐਡਵਾਂਸ ਅਸੀਂ ਦੀਵਾਲੀ ਮਨਾ ਰਹੇ ਹਾਂ ਤੇ ਬੜੇ ਧੂਮਧਾਮ ਨਾਲ ਹੁਣ ਅਸੀਂ ਪਿੰਡ ਦੇ ਵਿੱਚ ਜਿਹੜਾ ਜਸ਼ਨ ਸਾਡਾ ਹੈਗਾ ਪੰਚਾਇਤੀ ਚੋਣਾਂ ਨੂੰ ਲੈ ਕੇ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ।
ਜੀ ਜੀ ਬਹੁਤ ਬਹੁਤ ਧੰਨਵਾਦ ਰੰਧਾਵਾ ਜੀ, ਤੁਸੀਂ ਸਾਨੂੰ ਪੂਰੀ ਅਪਡੇਟ ਦਿੱਤੀ ਹੈ ਜੀ।
ਖੈਰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਜਾਵੇਗੀ, ਇਸ ਦੇ ਨਾਲ ਭਾਈਚਾਰਕ ਸਾਂਝ ਵੀ ਬਰਕਰਾਰ ਰਹੇਗੀ ਅਤੇ ਇਸ ਪਿੰਡ ਨੂੰ ਜਿਹੜਾ ਕਿ ਇਨਾਮ ਵੀ ਦਿੱਤਾ ਜਾਵੇਗਾ ਤਾਂ ਕਿ ਪਿੰਡ ਦੀ ਨੁਹਾਰ ਬਦਲੀ ਜਾ ਸਕੇ। ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਪੈਸੇ ਲਗਾ ਕੇ ਸਰਪੰਚਾਂ ਦੇ ਸੌਦੇ ਕੀਤੇ ਜਾ ਰਹੇ ਨੇ। ਤੁਹਾਡੇ ਹਲਕੇ ਦਾ, ਤੁਹਾਡੇ ਪਿੰਡ ਦਾ ਕੀ ਹਾਲ ਹੈ? ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ। Bureau report, Chankata news.